ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਨਗ ਸੇਲ ਲਈ ਲੈ ਕੇ ਆਏ ਜੀ। ਇੱਕ ਬੈੜ ਆ ਬਾਈ ਤਾਜੀ ਸੂਈ ਵੀ, ਇੱਕ ਬਾਈ ਵੱਛੀ ਆ। ਆਓ ਪੁੱਛ ਲੈਨੇ ਬਾਈ ਤੁਹਾਡੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰੇ।
ਹੋ ਠੀਕ ਹੋ? ਵਧੀਆ।
ਹਾਂਜੀ ਵੀਰੇ ਵਧੀਆ।
ਨਾਮ ਤੇ ਐਡਰੈਸ ਬੋਲ।
ਨਾਮ ਵੀਰੇ ਲੱਖੀ, ਪਿੰਡ ਲੈਣੇ ਵਾਲਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਵਾ।
ਠੀਕ ਆ, ਪਿੰਡ ਨੈਣੇ ਵਾਲਾ, ਨੇੜੇ ਪਿੰਡ।
ਹਾਂਜੀ ਵੀਰੇ। ਸੰਧੂ ਕਲਾਂ ਤੇ ਆਪਣਾ ਛੰਨਾ ਰਹਿ ਜਾਂਦਾ ਵੀਰੇ।
ਮੋਬਾਈਲ ਨੰਬਰ ਬੋਲ।
ਬਾਹਠ ਅੱਠ ਸੌ ਛੇ ਬਾਰਾਂ ਛੇ ਤੇਤੀ ਵੀਰੇ।
ਠੀਕ ਆ ਬਾਈ, ਇਹ ਵੀਰ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ ਬਾਈ। ਬਾਈ ਜਿਹੜੀ ਬੱਚੀ ਦੇ ਨੇ ਕਿੰਨੀ ਕੁ ਉਮਰ ਆ ਜੀ?
ਬਈ ਸਤਾਰਾਂ ਅਠਾਰਾਂ ਮਹੀਨਿਆਂ ਦੀ ਕਹਿ ਕੇ ਦਿੱਤੀ ਆਪਾਂ ਨੂੰ ਤਾਂ ਪਤਾ ਲਿਆਂਦੀ ਆ।
ਠੀਕ ਆ ਬਾਈ, ਕਿਹੜੇ ਟੀਕੇ ਦੀ ਆ?
ਹਾਂ ਬਈ ਆਪਾਂ ਕੁਛ ਨਹੀਂ ਕਹਿ ਸਕਦੇ, ਊਂ ਚੰਗੇ ਫਾਰਮ ਚੋਂ ਲੈਤੀ ਆ, ਖੁੱਲੀ ਫਿਰ ਚ ਲੈਤੀ ਆ।
ਮਾਂ ਦਾ ਦੁੱਧ ਬਾਈ?
ਪੱਚੀ ਪਲੱਸ ਦੱਸਿਆ ਵੀਰੇ ਯਾਰ।
ਠੀਕ ਆ ਬਾਈ।
ਹਾਂ ਹਾਂ ਵੀਰੇ, ਚਾਰ ਹੀ ਥਣ ਆ ਸਭ ਬਿਲਕੁਲ ਜਮਾ ਓਕੇ ਆ।
ਆ ਝੋਲੀ ਸਾਫ ਆ?
ਐ ਨਹੀਂ ਕੋਈ ਫੋਟ ਨਹੀਂ, ਕੋਈ ਛਾਂਗ ਨਹੀਂ।
ਹੂੰ, ਝੋਲੀ ਚੰਗੀ ਹੂੰ। ਠੀਕ ਆ ਬਾਈ, ਖੋਲ ਦੇ ਬਾਈ, ਤੋੜ ਕੇ ਦਿਖਾ ਦੇ।
ਹਾਂ
ਕੀ ਮੁੱਲ ਆ ਵੀਰੇ ਜਾਇਜ਼ ਆ?
ਬਸ ਸੋਲਾਂ ਹਜ਼ਾਰ ਰੁਪਏ ਦੇ ਦਿਆਂਗੇ ਡਾਕਟਰ, ਐਵੇਂ ਵੀਹ ਮੰਗਣ ਦਾ ਕੋਈ ਫਾਇਦਾ ਨਹੀਂ, ਕੋਈ ਪੱਚੀ ਮੰਗਣ ਦਾ ਫਾਇਦਾ ਨਹੀਂ, ਸੋਲਾਂ ਹਜ਼ਾਰ ਦੀ ਦੇ ਦਿਆਂਗੇ।
ਸੋਲਾਂ ਹਜ਼ਾਰ ਰੁਪਇਆ ਮੁੱਲ ਆ, ਮਾਨ ਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ।
ਮਾੜਾ ਮੋਟਾ ਕਰ ਦਿਆਂਗੇ ਵੀਰੇ, ਬਾਹਲਾ ਨਹੀਂ, ਐਵੇਂ ਬਾਹਲਾ ਮੁੱਲ ਮੰਗਣ ਦਾ ਕੀ ਫਾਇਦਾ।
ਮੂੰਹ ਚੰਗੀ ਆ ਬੱਚੀ ਹੈ ਨਾ।
ਸਾਰੇ ਚੰਗੇ ਵੀਰੇ, ਕੰਨ ਕੁੰਨ ਦੇਖ, ਫੇਸ ਦੇਖ, ਸਾਰਾ ਕੁਝ, ਬਿਊਟੀ ਦੇਖ ਕਿੰਨੀ ਆ ਬੱਸੀ ਤੇ, ਹੈਨਾ।
ਹੂੰ, ਸਹੀ ਗੱਲ ਆ। ਹੂੰ, ਮੁੱਲ ਜਾਇਜ਼ ਆ ਬਾਈ ਤੇ ਮਾਨ ਤਾਨ ਜਿਹੜਾ ਰੇਟ ਤੋਂ ਮੌਕੇ ਤੇ ਹੋ ਜਾਊਗਾ ਬਾਈ।
ਬਹੁਤ ਚੰਗੀ ਹੈ, ਨਜਾਇਜ਼ ਚੰਗੀ ਬੱਸੀ ਹੈ ਵੀਰੇ। ਹਾਂ
ਅੱਗੇ ਭਰਾ ਦੋ ਨੰਬਰ, ਕਿਹੜਾ ਸੂਆ ਸੂਈ ਆ ਭੈਣ?
ਇਹ ਵੀਰੇ ਦੂਜਾ ਸੂਆ ਸੂਈ ਆ, ਇਹ ਕੱਲ ਸ਼ਾਮ ਨੂੰ ਸੂਈ ਆ, ਮਗਰ ਬੱਸੀ ਆ ਵੀਰੇ, ਐਰ ਸਹਿਰ ਬੱਸੀ ਆ, ਡੱਬੀ ਪੂਰੀ ਵਧੀਆ ਸੋਹਣੀ।
ਕਦੋਂ ਸੂਈ ਆ? ਕੱਲ ਸ਼ਾਮ ਨੂੰ। ਬੱਚਾ ਬੱਚੀ? ਬੱਚੀ ਚੰਗੀ ਆ ਨਾ।
ਹਾਂ ਠੰਡੀ ਸੀਲ ਆ ਵੀਰੇ।
ਹੂੰ
ਡਾਕਟਰ ਆਏ ਨੀ ਗੱਲ, ਇੱਧਰਲੇ ਪਾਸੇ ਦੀ ਬਹਿ ਜਾ ਤਾਂ ਵੀ ਕੋਈ ਚੱਕਰ ਨਹੀਂ, ਇੱਧਰ ਦੀ ਬਹਿ ਜਾ ਤਾਂ ਵੀ ਕੋਈ ਚੱਕਰ ਨਹੀਂਗਾ।
ਹੂੰ ਹੂੰ ਠੀਕ ਆ,
ਐ ਨੀ ਗੱਲ ਹੈਗੀ ਵੀ ਕੋਈ ਪੈਰ ਪੱਟ ਜੂਗੀ, ਮਹਾ ਦੋਨੇ ਪਾਸੇ ਦੀ ਬਹਿ ਕੇ ਚਵਾਈ ਕਰ ਲਾ ਬਈ।
ਠੀਕ ਆ, ਕਹਿੰਦੀ ਕੁਛ ਨਹੀਂ ਹੈ ਨਾ। ਠੀਕ ਆ ਬਾਈ।
ਹਾਂ ਹਾਂ ਜਰਸੀ ਦਾ ਕਰਾ ਹੋ ਜਾ ਡਾਕਟਰ ਹਲਕਾ ਜਿਹਾ।
ਅਹ ਜਰਸੀ ਆ? ਜਰਸੀ ਦਾ ਕਰਾਸ ਆ।
ਹਾਂ ਉਹ ਵੱਡੀ ਬੁੱਢੀ ਆ, ਛੋਟੀ ਨਹੀਂ ਹੈਗੀ, ਤੈਨੂੰ ਵੀ ਪਤਾ ਹੀ ਹੈ, ਤੇ ਸਾਹਮਣੇ ਤੇਰੇ ਖੜੀ।
ਹੂੰ, ਸਹੀ ਗੱਲ ਆ ਬਾਈ। ਕਿੰਨੇ ਬੌਲੇ ਤੇ ਆ ਹੁਣ?
ਕੋਲਾ ਡਾਕਟਰ ਤੜਕੇ ਚੋਂ ਅਸੀਂ ਚਾਰ ਲੀਟਰ, ਕੱਲ ਢਾਈ ਤਿੰਨ ਕੱਲ ਕੱਢਿਆ ਸੀਗਾ, ਮੰਨ ਕੇ ਗਿਆਰਾਂ ਲੀਟਰ ਬੌਲੀ ਆ, ਬਾਹਲੀ ਐਵੇਂ ਕਹਿਣ ਦਾ ਕੋਈ ਫਾਇਦਾ ਨਹੀਂ ਵੀ ਚੌਦਾਂ ਜਾਂ ਪੰਦਰਾਂ, ਉਹਦਾ ਕੋਈ ਫਾਇਦਾ ਨਹੀਂ।
ਹੂੰ, ਠੀਕ ਆ, ਖੋਲ ਦੇ ਬਾਈ, ਤੋੜ ਕੇ ਦਿਖਾ ਦੇ।
ਹਾਂ
ਵੱਡੀ ਗੱਲ ਗਰਮੀ ਬਿਲਕੁਲ ਨਹੀਂ ਮੰਨਦੀ ਤੇ ਫੈਟ ਆ ਜਿਹੜੀ ਕਰਮ ਵਾਲੀ ਦੀ ਚੰਗੀ ਆਊਗੀ।
ਦੂਜੀ ਗੱਲ ਡਾਕਟਰ ਠੰਡੀ ਸੀਲ ਤਾਂ ਇੰਨੀ ਆ, ਵਿਹੜੇ 'ਚ ਕਹਾ ਖੜਾ ਕੇ ਧਾਰਾ ਵੀ ਮਾਰ ਕੇ ਦਿਖਾਵਾਂਗੇ, ਕੋਈ ਆਏ ਨਹੀਂ ਗੱਲ ਹੈਗੀ ਵੀ ਜੀ ਜਿਵੇਂ ਤੁਸੀਂ ਪਸ਼ੂ ਹੁੰਦਾ ਵੀ ਡਰ ਜਾਂਦਾ, ਜਿਵੇਂ ਆਹ ਖੜੀ ਆ, ਕੋਈ ਡਿੱਕੇ ਵਾਲੀ ਗੱਲ ਨਹੀਂ ਲਾਈ ਬਾਈ,
ਹੂੰ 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 ਲੈ ਜਿੱਥੇ ਮਰਜ਼ੀ ਖੜਾ ਲਾ ਬਾਈ, ਕਹਿੰਦਾ ਕੋਈ ਚੱਕਰ ਨਹੀਂ, ਕਹਿੰਦੀ ਕੁਛ ਨਹੀਂ ਹਨਾ।
ਹਾਂ ਜਮੀ ਨਹੀਂ ਕੋਈ। ਹਾਂ ਸੀਲ।
ਠੰਡੀ ਸੀਲ ਆ ਹਨਾ।
ਹਾਂ
ਤੇ ਮੁੱਲ ਕੀ ਆ ਜਾਇਜ਼ ਆ?
ਬਾ ਬਾਹਲਾ ਮੁੱਲ ਕਰਨ ਦਾ ਕੋਈ ਫਾਇਦਾ ਨਹੀਂ ਡਾਕਟਰ, ਬਾਹਠ ਹਜ਼ਾਰ ਰੁਪਏ ਚ ਮਾਨਤਾਨ ਕਰ ਦਿਆਂਗੇ।
ਮੁੱਲ ਬਾਹਠ ਹਜ਼ਾਰ ਰੁਪਇਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜੂਗਾ।
ਹਾਂ ਧਾਰਾ ਮਾਰ ਕੇ ਦਿਖਾ ਦਾਂਗੇ, ਕੋਈ ਐ ਨਹੀਂ ਗੱਲ ਡਾਕਟਰ
ਮਾਰ ਦੋ ਕੋਈ ਨਹੀਂ ਬੇਕਾਰ। ਬੱਚਾ ਵੀ ਬੱਚੀ ਹੈ ਨਾ, ਬੱਚੀ ਵੀ ਚੰਗੀ ਆ ਮਗਰ।
ਪੂਰੀ। ਹਾਂ ਬਈ ਕੁਆਲਿਟੀ ਦੀ ਬੱਸੀ ਆ,
ਸਹੀ ਗੱਲ।
ਨਿਆਣਾ ਲਾਉਣਾ ਲਾਓ, ਨਹੀਂ ਲਾਉਣਾ ਨਾ ਲਾਓ।
ਠੀਕ ਹੈ ਬਾਈ।
ਚੱਲ ਪੁੱਤ ਚੱਲ ਉਪੜੀ ਚਲੋ।
ਆ ਬੰਨੀ ਤਾਂ ਬਸ ਲੈ ਡਾਕਟਰ ਧਾਰਾਂ ਵੀ ਮਾਰ ਦਿੰਦੇ ਆਪਾਂ।
ਚੋਣ ਚੰਗਾ ਯਾਰ ਹਨਾ, ਚਵਾਈ ਬਹੁਤ।
ਬਹੁਤ ਵਧੀਆ ਮੋਟਾ ਮੋਟਾ ਝੋਨਾ ਡਾਕਟਰ, ਐ ਨਹੀਂ ਹੈਗਾ ਵੀ ਜਿਵੇਂ
ਹੂੰ ਲੈ
ਇਧਰਲੇ ਪਾਸੇ ਦੀ ਬਹਿ ਕੇ ਮਾਰ ਦਿੰਦੇ, ਇੰਨੀ ਜ਼ਿਆਦਾ ਠੰਡੀ ਆ, ਕੋਈ ਐ ਨਹੀਂ ਹੈਗਾ ਵੀ ਵੀ ਬਸ।
ਠੀਕ ਆ। ਹੂੰ ਜਿੱਧਰ ਮਰਜੀ ਬਹਿ ਜਾ, ਕਹਿੰਦੀ ਕਰਮ ਵਾਲੀ ਕੁਛ ਨਹੀਂ। ਲੈ ਚਵਾਈ ਚੁਵਾਈ ਬਾਈ ਚੰਗੀ ਆ,
ਚਵਾਈ ਵਾਲੇ ਦਾ ਡਾਕਟਰ ਆਪਣੀ ਗਾਰੰਟੀ ਹੋਊ ਅਗਲੇ ਦੇ ਘਰ ਤੱਕ ਦੀ, ਕੋਈ ਭੂਰ ਸਰਲਾ ਜਾਂ ਕੋਈ ਸਾਰੀ ਗਾਰੰਟੀ ਹੋਊ ਆਪਣੀ।
ਬਹੁਤ ਠੀਕ ਆ। ਹੂੰ ਤੇ ਕਿਸੇ ਵੀਰ ਨੂੰ ਦੋਨਾਂ ਚੋਂ ਕੋਈ ਵੀ ਨਗ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਓ ਜੀ। ਧੰਨਵਾਦ।